ਦੇਖੋ, ਜਿਹੜੀ ਅੱਜ ਜੈ ਹਿੰਦ ਸਭਾ ਇੱਥੇ ਕੀਤੀ ਹੈ, ਉਹਦੇ 'ਚ ਸਾਡੇ ਪੰਜਾਬ ਦੇ ਪਰਿਵਾਰੀ ਜਿਹੜੇ ਆ, ਭੂਪੇਸ਼ ਬਘੇਲ ਜੀ ਵੀ ਆਏ ਨੇ ਔਰ ਸਾਡੇ ਪੰਜਾਬ ਦੇ ਅਧਿਅਕਸ਼ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜੀ ਵੀ ਆਏ ਨੇ। ਉਹਦੇ ਨਾਲ ਨਾਲ ਸਾਡੇ ਪਾਰਲੀਮੈਂਟ ਹਲਕੇ ਤੋਂ ਸਾਡੇ ਵੱਡੇ ਭਰਾ ਸੁਖਜਿੰਦਰ ਸਿੰਘ ਰੰਧਾਵਾ ਵੀ ਆਏ ਨੇ। ਔਰ ਇਹ ਗੱਲ ਸੀ ਸਾਰੇ ਸ਼ਹੀਦਾਂ ਦੇ ਮਾਣ ਸਨਮਾਨ ਦੀ। ਉਹ ਜਿਹੜਾ ਸਾਡੇ ਪਠਾਨਕੋਟ ਦੇ ਐਮਐਲਏ ਔਰ ਸੁਜਾਨਪੁਰ ਤੋਂ ਨਰੇਸ਼ ਪੁਰੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਔਰ ਅਸੀਂ ਵੀ ਨਾਲ ਸੀ ਸਾਰੇ। ਜੋ ਇਕੱਠ ਕੀਤਾ, ਜੋ ਜਿੱਦਾਂ ਪ੍ਰੋਗਰਾਮ, ਉਹ ਸਾਰੇ ਆਪਾਂ ਰਲ ਕੇ ਕੀਤਾ। ਤੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਨਾ ਰਾਜਨੀਤਿਕ ਗੱਲ ਹੈ। ਆਰਮੀ ਦੇ ਜਿਹੜੇ ਪ੍ਰੇਮ ਨੇ, ਜਿਨ੍ਹਾਂ ਦੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮਾਣ ਸਨਮਾਨ ਦਿੱਤਾ ਔਰ ਜਿਹੜੇ ਸਾਡੇ ਲੀਡਰ ਆਏ ਹੋਏ ਸੀ, ਉਹਨਾਂ ਆਪਣੇ ਆਪਣੇ ਤਰੀਕੇ ਦੇ ਨਾਲ ਲੋਕਾਂ ਨੂੰ ਗਾਇਆ।
ਜ਼ਰੂਰੀ ਸੀ। ਸਭ ਤੋਂ ਪਹਿਲੇ ਮੈਂ ਪਾਰਟੀ ਦਾ ਜ਼ਰੂਰ thanks ਕਰਨਾ, ਰਾਹੁਲ ਜੀ ਦਾ, ਖਰਗੇ ਸਾਹਿਬ ਦਾ ਤੇ ਵੇਣੂ ਗੋਪਾਲ ਜੀ ਦਾ, ਸਟੇਟ ਟੀਮ ਦਾ ਵੀ, ਕਿ ਉਹਨਾਂ ਨੇ ਪਠਾਨਕੋਟ ਨੂੰ ਚੁਣਿਆ ਪੰਜਾਬ ਵਿੱਚ ਸਾਡੀ ਜੈ ਹਿੰਦ ਸਭਾ ਵਾਸਤੇ। ਪਠਾਨਕੋਟ ਮੈਂ ਹਮੇਸ਼ਾ ਕਹਿੰਦਾ ਕਿ ਸਰਹੱਦ ਦੇ ਲੋਕ ਜਿਹੜੇ ਹੁੰਦੇ ਨੇ, ਜੇ first line of defence army ਹੈ, second line of defence army ਦੇ ਪਰਿਵਾਰ ਨੇ, ਤੇ ਜਿਹੜੇ ਅਸੀਂ ਲੋਕ ਸਰਹੱਦ ਤੇ ਰਹਿੰਦੇ ਆ, ਉਹ ਹੀ ਥਰਡ ਲਾਈਨ ਆਫ ਡਿਫੈਂਸ ਆ। ਅਸੀਂ ਇੱਕ ਤਰੀਕੇ ਨਾਲ ਨਾਲ ਹੀ ਲੜਾਈ ਲੜਨੇ ਆ ਜੀ। ਔਰ ਜਦੋਂ ਮਿਜ਼ਾਈਲਾਂ ਚਲਦੀਆਂ, ਡਰੋਨ ਚਲਦੇ ਨੇ, ਹੁਣ ਤੇ ਸਾਰਿਆਂ ਨੇ ਦੇਖਿਆ, ਜਿਹੜੇ ਲੋਕ ਬਾਹਰ ਨੇ, ਮੈਂ ਇਹਨਾਂ ਤੇ ਨਹੀਂ ਕਹਿਣਾ ਚਾਹੁੰਦਾ, ਮੈਂ ਪੱਤਰਕਾਰਾਂ ਨੂੰ ਵੀ ਕਹਾਂਗਾ ਜਿਹੜੇ ਦਿੱਲੀ ਦੇ ਸੁਣ ਰਹੇ, ਸੁਣਨ ਮੈਨੂੰ, ਕਿ ਫਾਰਵਰਡ ਕਰਾਂਗਾ, ਉਹਨਾਂ ਵਾਸਤੇ ਤਾਂ ਇੱਕ ਨਿਊਜ਼ ਹੈ, ਕੋਈ ਮਸਾਲਾ ਪਾ ਦੇਣਗੇ, ਕੁਝ ਪਾ ਦੇਣਗੇ। ਮਗਰ ਜਿਹੜੇ ਸਰਹੱਦ ਦੇ ਲੋਕ ਰਹਿੰਦੇ ਨੇ, ਆਰਮੀ ਦੇ ਲੋਕ ਨੇ, ਸਾਡੇ ਤੇ ਦੀਵਾਰਾਂ ਕੰਬਦੀਆਂ ਜੀ, ਸਾਡੇ ਤੇ ਸ਼ੀਸ਼ੇ ਕੰਬਦੇ ਨੇ। ਜਦੋਂ ਮਿਜ਼ਾਈਲਾਂ ਚਲਦੀਆਂ, ਡਿੱਗਦੀਆਂ, ਉਦੋਂ ਸਾਡੇ ਪੈਰਾਂ
कहना चाहेंगे आप अभी जो सीज फायर पे आप बात कर रहे थे?
देखिए, कांग्रेस पार्टी ने इस लड़ाई के बाद पंद्रह राज्यों के अलग-अलग शहरों में जय हिंद सभा का आयोजन किया गया है, जिसमें जो देश के जो वीर सपूत हैं, जिन्होंने लड़ाइयाँ लड़ी, जिन्होंने जिस परिवार ने सर्वोच्च बलिदान दिया, उसको सम्मानित करने का काम करना है और साथ ही सशस्त्र सेनाओं के सम्मान करने का आयोजन है। हमारे सेनाओं ने बहुत उत्कृष्ट प्रदर्शन किया जब जब उनको अवसर मिला है। देश के अखंडता के लिए उन्होंने सर्वोच्च बलिदान भी दिया है। लेकिन सवाल सरकार से है कि आज चार आतंकी जो हमारे छब्बीस लोगों को मार गिराया, जो निर्दोष थे, जो घूमने गए थे अपने परिवार के साथ, उनकी हत्या उन्होंने कर दी। वो आज भी वो चार आतंकी कहाँ हैं, सवाल आज भी पूछा जा रहा है। सवाल ये भी है कि तीसरे देश की मध्यस्थता भारत ने क्यों स्वीकार की। सवाल ये भी है कि राष्ट्रपति ट्रंप यहाँ सीज फायर क्यों किए और उसके दबाव में आकर कोर्ट में भी उन्होंने हलफनामा दिया है अमेरिका के कोर्ट में सरकार के द्वारा, हमने सीज फायर कराया है। तो ये हमारे लिए, हम भारतीयों के लिए बेहद ही शर्मनाक स्थिति है।
अ, सिंधु जल समझौता जो है उस पर क्या कहेंगे? अभी रद्द कर दिया गया है, पहले भी तीन लड़ाइयां हुई हैं, तब ऐसा कदम नहीं उठाया।
देखिए, भारत सरकार जो भी निर्णय ले, कांग्रेस पार्टी भारत सरकार के साथ खड़ी हुई है। ये बात एक बार नहीं, अनेक बार हमारे राष्ट्रीय अध्यक्ष खड़गे जी, हमारे एल ओ पी राहुल जी ने कई बार दोहराया है, आज भी हम वो बात कर रहे हैं। भारत सरकार जो भी निर्णय, हम उनके साथ हैं, लेकिन ये सवाल है आम जनता से जुड़ा हुआ, देश से जुड़ा हुआ, ये सवाल हम करते रहेंगे।
ਜਿਹੜਾ ਇਹ ਪ੍ਰੋਗਰਾਮ ਸੀਗਾ, ਇਹ ਸਭਾ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਰਹਿਨੁਮਾਈ 'ਚ ਅਮਿਤ ਵਿਜ ਸਾਹਿਬ ਨੇ ਇਸ ਨੂੰ ਆਰਗੇਨਾਈਜ਼ ਕੀਤਾ ਸੀ। ਇਹ ਜਿਹੜਾ ਕਾਰਜਕ੍ਰਮ ਹੈ, ਇਹ ਸਪੈਸ਼ਲੀ ਜਿੱਥੇ ਬਾਰਡਰ ਦੇ ਉੱਤੇ ਜ਼ਿਆਦਾ ਪਾਕਿਸਤਾਨ ਵੱਲੋਂ ਅਟੈਕ ਕੀਤਾ ਗਿਆ, ਯਾਨੀ ਕਿ ਪਠਾਨਕੋਟ ਉਹਨਾਂ ਦੇ ਵੱਡੇ ਟਾਰਗੇਟ ਤੇ ਨਿਸ਼ਾਨੇ ਤੇ ਸੀ, ਔਰ ਜਿਸ ਪ੍ਰਕਾਰ ਖਾਸ ਕਰਕੇ ਇਸ ਜ਼ਿਲ੍ਹੇ ਦੇ ਲੋਕਾਂ ਨੇ ਦੇ ਲੋਕਾਂ ਨੇ ਬਹੁਤ ਸਾਰੀਆਂ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਅੱਜ ਉਹਨਾਂ ਨੂੰ ਸਨਮਾਨ ਕੀਤਾ, ਉਹਨਾਂ ਦੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਸਾਡੇ ਦੇਸ਼ ਦੀ ਹਿਫਾਜ਼ਤ ਵਾਸਤੇ ਔਰ ਦੇਸ਼ ਦੇ ਤਿਰੰਗੇ ਨੂੰ ਉੱਚਾ ਝੰਡਾ ਚੁੱਕਣ ਵਾਸਤੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ। ਨਾਲ ਹੀ ਨਾਲ ਬਹੁਤ ਸਾਰੀਆਂ ਅਸੀਂ ਆਰਮੀ ਦੇ ਉਹਨਾਂ ਲੋਕਾਂ ਨੂੰ ਸਲੂਟ ਕੀਤਾ ਔਰ ਅਸੀਂ ਉਹਨਾਂ ਨੂੰ ਦੱਸਿਆ ਕਿ ਕਿਸ ਪ੍ਰਕਾਰ ਔਖੀ ਘੜੀ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ, ਬੇਸ਼ੱਕ ਵਿਚਾਰਾਂ ਦੇ ਮਤਭੇਦ ਹਨ, ਲੇਕਿਨ ਜੋ ਜ਼ਿਆਦਤੀ ਪਾਕਿਸਤਾਨ ਨੇ ਸਾਡੇ ਦੇਸ਼ ਦੇ ਲੋਕਾਂ ਨਾਲ ਕੀਤੀ, ਉਸ ਤੋਂ ਬਾਅਦ ਇਹ ਜਿਹੜਾ ਉਹਨਾਂ ਤੇ ਅਟੈਕ ਹੋਇਆ, ਇਹ ਜ਼ਰੂਰੀ ਬਣਦਾ ਸੀਗਾ। ਔਰ ਆਰਮੀ ਨੂੰ ਸਲਾਮ ਕਰਦੇ ਹੋਏ ਮੈਂ ਸਮਝਦਾ ਕਿ ਸਾਡੀ ਬਹਾਦਰ ਦੇਸ਼ ਦੀ ਆਰਮੀ ਨੇ, ਏਅਰ ਫੋਰਸ ਨੇ ਇੱਕ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਔਰ ਸਾਨੂੰ ਇਸ ਤੇ ਨਾਜ਼ ਤੇ ਫਕਰ ਹੈ। ਇਸ ਕਰਕੇ ਅਸੀਂ ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਵੀ ਕੀਤਾ। ਨਾਲ ਦੀ ਨਾਲ ਕੁਝ ਜਿਹੜੇ ਸਵਾਲ ਸਨ ਕਿ ਜਨਤਾ ਨੂੰ, ਉਹਨਾਂ ਲੋਕਾਂ ਨੂੰ ਇਹ ਗੱਲ ਦੱਸਣੀ ਬੜੀ ਜ਼ਰੂਰੀ ਹੈ, ਜਿੱਥੇ ਅਸੀਂ ਦੇਸ਼ ਦੇ ਵਾਸਤੇ ਖੜੇ ਹਾਂ, ਉੱਥੇ ਕਿਤੇ ਨਾ ਕਿਤੇ ਜਿਵੇਂ ਵਿਦੇਸ਼ ਮੰਤਰੀ ਨੇ ਆਪਣੇ ਵੱਲੋਂ ਪਹਿਲਾਂ ਹੀ ਇਤਲਾਹ ਦੇ ਦਿੱਤੀ ਗਈ ਕਿ ਅਸੀਂ ਪਾਕਿਸਤਾਨ ਤੇ ਜਿਹੜੇ ਆਤੰਕਵਾਦੀ ਟਿਕਾਣੇ ਆ, ਉਹਨਾਂ ਤੇ ਹਮਲਾ ਕਰਨ ਵਾਲੇ ਹਾਂ। ਇਹ ਸਾਡਾ ਸਵਾਲ ਹੈ ਕਿ ਇਹ ਪਹਿਲਾਂ ਨਹੀਂ ਦੱਸਣਾ ਚਾਹੀਦਾ ਸੀ, ਕਿਉਂਕਿ ਫਿਰ ਪਾਕਿਸਤਾਨ ਤਾਂ ਆਲਰੇਡੀ ਆਤੰਕਵਾਦੀਆਂ ਨੂੰ ਪਨਾਹ ਦਿੰਦਾ ਹੈ ਤੇ ਫਿਰ ਉਹ ਟਿਕਾਣੇ ਛੱਡ ਗਏ ਹੋਣਗੇ। ਸਾਡੇ ਸਵਾਲ ਸਨ ਕਿ ਜਿਸ ਪ੍ਰਕਾਰ ਦਾ ਸੀਜ਼ ਫਾਇਰ ਹੋਇਆ, ਸਾਨੂੰ ਮੈਂ ਪਹਿਲਾਂ ਕਿਹਾ ਭਾਰਤ ਦੇਸ਼ ਤੇ ਗਰਵ ਹੈ ਔਰ ਅਸੀਂ ਭਾਰਤ ਦੇਸ਼ ਦੇ ਨਾਲ ਪੂਰੇ ਇਕਜੁੱਟ ਹਾਂ, ਲੇਕਿਨ ਜਿਸ ਪ੍ਰਕਾਰ ਸੀਜ਼ ਫਾਇਰ ਹੋ ਗਿਆ ਹੋਇਆ, ਇੱਕ ਬਗਾਨੇ ਦੇਸ਼ ਨੇ ਇਹਦੀ ਇਤਲਾਹ ਦਿੱਤੀ ਕਿ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਤੇ ਚਾਲੀ ਕਰੋੜ ਦੀ ਆਬਾਦੀ ਵਾਲੇ ਦੇਸ਼ ਨੇ ਸਾਨੂੰ ਇਹ ਇਤਲਾਹ ਦਿੱਤੀ ਔਰ ਲਿਖ ਕੇ ਭੇਜਿਆ ਕਿ ਮੈਂ ਸੀਜ਼ ਫਾਇਰ ਕਰਵਾਤਾ, ਦੋਨਾਂ ਦੇਸ਼ਾਂ ਨੂੰ ਮੈਂ ਸਮਝਾਇਆ ਹੈ। ਸੋ ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਸਾਡਾ ਸਵਾਭਿਮਾਨ ਹੈਗਾ, ਸਾਡੀ ਪੱਗ ਹੈਗੀ ਜਾਂ ਸਾਡਾ ਮਾਣ ਹੈ ਦੇਸ਼ ਦਾ, ਭਾਰਤ ਦਾ, ਉਹ ਕਿਤੇ ਨਾ ਕਿਤੇ ਉਹਦੇ ਸਨਮਾਨ ਨੂੰ ਠੇਸ ਪਹੁੰਚੀ ਹੈ, ਕਿਉਂਕਿ ਅਸੀਂ ਆਤਮ ਨਿਰਭਰ ਦੇਸ਼ ਹੈ। ਅਸੀਂ ਆਪਣੇ ਫੈਸਲੇ ਲੈਣ ਵਾਸਤੇ ਅੱਜ ਆਤਮ ਨਿਰਭਰ ਹੈਗੇ ਆ। ਸੋ ਉਸ ਸਮੇਂ ਅਮਰੀਕਾ ਦਾ ਸਾਨੂੰ ਜਿਸ ਪ੍ਰਕਾਰ ਉਹਨੇ ਇੰਟਰਫੇਅਰ ਕਰਕੇ ਆਪਣੀ ਧੌਂਸ ਦਿਖਾਈ, ਉਹਦੇ ਤੇ ਕਿਤੇ ਨਾ ਕਿਤੇ ਸਾਡਾ ਮਨੋਬਲ ਨੀਵਾਂ ਹੋਇਆ। ਜਿੱਥੇ ਸਾਡਾ ਮਾਣ ਫੌਜਾਂ ਨੇ ਵਧਾਇਆ, ਸਾਡੇ ਦੇਸ਼ ਦੇ ਸੁਰੱਖਿਆ ਬਲਾਂ ਨੇ, ਉੱਥੇ ਇਸ ਗੱਲ ਨਾਲ ਸਾਡੇ ਮਾਣ ਸਨਮਾਨ ਨੂੰ ਠੇਸ ਪਹੁੰਚੀ ਹੈ। ਇਹ ਸਾਰੀਆਂ ਗੱਲਾਂ ਦੇ ਬਾਰੇ ਚਰਚਾ ਕਰਨ ਤੇ ਔਰ ਸ਼ਰਧਾਂਜਲੀ ਅਰਪਿਤ ਕਰਨ ਵਾਸਤੇ ਅੱਜ ਦਾ ਜਿਹੜਾ ਇਹ ਕਾਰਜਕ੍ਰਮ ਹੈ, ਜ਼ਿਲ੍ਹਾ ਕਾਂਗਰਸ ਕਮੇਟੀ ਤੇ ਅਮਿਤ ਵਿਜ ਸਾਹਿਬ ਵੱਲੋਂ ਆਯੋਜਿਤ ਕੀਤਾ ਗਿਆ। ਇਸ ਤਰ੍ਹਾਂ ਦੇ ਕਾਰਜਕ੍ਰਮ ਪੂਰੇ ਦੇਸ਼ ਦੇ ਅੰਦਰ ਅਸੀਂ ਬਾਰਡਰਸ ਦੇ ਉੱਤੇ, ਜਿਵੇਂ ਰਾਜਸਥਾਨ ਜੈਸਲਮੇਰ ਦੇ ਉੱਤੇ ਕਾਂਗਰਸ ਪਾਰਟੀ ਨੇ ਆਯੋਜਿਤ ਕੀਤਾ, ਅਲੱਗ-ਅਲੱਗ ਬਾਰਡਰਸ ਦੇ ਉੱਤੇ ਅਸੀਂ ਇਹ ਜਿਹੜੇ ਕਾਰਜਕ੍ਰਮ ਹੈ ਆਯੋਜਿਤ ਕੀਤੇ।
ਸਿੰਧੂ ਜਲ ਸਮਝੌਤੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਅਬ ਸਿੰਧੂ ਜਲ ਸਮਝੌਤਾ ਜਿਹੜਾ ਹੈਗਾ ਉਹ ਅੰਦਰ ਦੀ ਗੱਲ ਆ। ਮੈਨੂੰ ਤਾਂ ਕੁਝ ਲੋਕਾਂ ਨੇ ਇਹ ਦੱਸਿਆ ਕਿ ਪਾਣੀ ਜਾ ਰਿਹਾ ਹੈ, ਹਜੇ ਵੀ ਪਾਣੀ ਜਾ ਰਿਹਾ, ਕਿਉਂਕਿ ਸਾਡਾ ਦੁਸ਼ਮਣ ਦੇਸ਼ ਹੈ ਪਾਕਿਸਤਾਨ। ਉਹਨੇ ਅੱਜ ਵੀ ਸਾਡਾ ਕਸ਼ਮੀਰ ਆਕੂਪਾਈ ਜਿਹੜਾ ਹੈਗਾ ਹਿੱਸਾ ਹੈ, ਉਹਦੇ ਤੇ ਹਜੇ ਵੀ ਕਬਜ਼ਾ ਕਰ ਰਿਹਾ, ਔਰ ਜਿਸ ਬੇਰਹਿਮੀ ਦੇ ਨਾਲ ਉਹਨਾਂ ਨੇ ਸਾਡੇ ਲੋਕਾਂ ਨੂੰ ਮਾਰਿਆ, ਸੋ ਅੱਜ ਵੀ ਸਾਨੂੰ ਪੂਰਾ ਚੁਕੰਨਾ ਰਹਿਣਾ ਚਾਹੀਦਾ ਔਰ ਪਾਕਿਸਤਾਨ ਨੂੰ ਹਰ ਚੀਜ਼ ਤੋਂ ਮਨਾ ਕਰਨਾ ਚਾਹੀਦਾ। ਔਰ ਜਲ ਸਮਝੌਤਾ ਜਿਹੜਾ ਹੈਗਾ ਸੀ, ਉਹ ਇਹਦੇ ਤੇ ਪੂਰਾ ਤਕੜਾ ਨਿਰਣੇ ਲੈ ਕੇ ਬਿਲਕੁਲ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ।
ਸਵਾਲ ਕਾਂਗਰਸ
ਸੀਜ਼ ਫਾਇਰ ਤੇ ਸਵਾਲ ਨਹੀਂ ਚੁੱਕ ਰਹੀ, ਤੁਹਾਡਾ ਕੁਐਸਚਨ ਹੀ ਗਲਤ ਹੈ। ਸੀਜ਼ ਫਾਇਰ ਤੇ ਸਵਾਲ ਨਹੀਂ ਚੁੱਕਿਆ ਜਾ ਰਿਹਾ ਤੇ ਇਹ ਪੁੱਛਿਆ ਜਾ ਰਿਹਾ ਕਿ ਸੀਜ਼ ਫਾਇਰ ਕਰਨ ਤੋਂ ਪਹਿਲਾਂ ਜੋ ਅਮਰੀਕਾ ਨੇ ਵਿੱਚ ਵਿਚੋਲਗੀ ਕੀਤੀ ਹੈ, ਅੱਜ ਤੱਕ ਇਹੋ ਜਿਹੀ ਕੋਈ ਨਹੀਂ ਹੋਈ। ਉਹਨੇ ਕਿਹਾ ਕਿ ਮੈਂ ਦੋਨਾਂ ਕੰਟਰੀਆਂ ਨਾਲ ਗੱਲ ਕੀਤੀ ਦੇ ਸੀਜ਼ ਫਾਇਰ। ਔਰ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਪਹਿਲਗਾਮ 'ਤੇ ਹਮਲਾ ਕੀਤਾ, ਇਹ ਸਾਡਾ ਆਪੋਜੀਸ਼ਨ ਦਾ, ਪੂਰੇ ਦੇਸ਼ ਦਾ ਹੱਕ ਬਣਦਾ, ਸਾਡਾ ਰਾਈਟ ਹੈ ਪੁੱਛਣਾ ਕਿ ਜਿਹੜੇ ਉਹਨਾਂ ਆਤੰਕਵਾਦੀ ਚਾਰ ਜਿਹੜੇ ਸੀ, ਉਹਨਾਂ ਦਾ ਕੀ ਬਣਿਆ, ਉਹਨਾਂ ਨੂੰ ਉਹਨਾਂ ਨੂੰ ਮਾਰਿਆ ਗਿਆ ਕਿ ਨਹੀਂ ਮਾਰਿਆ ਗਿਆ, ਉੱਥੇ ਸਿਕਿਉਰਿਟੀ ਜਿਹੜੀ ਸੀ ਕਿਉਂ ਨਹੀਂ ਸੀ, ਜਿਹੜੇ ਪਾਕਿਸਤਾਨ ਦੇ ਟਿਕਾਣੇ ਜਿਹੜੇ ਨੇ ਉੱਥੇ ਦੱਸਣਾ ਚਾਹੀਦਾ ਕਿ ਅਸੀਂ ਇੰਨੇ ਉਹਨਾਂ ਦੇ ਟੈਰਰਿਸਟ ਮਾਰ ਦਿੱਤੇ ਨੇ। ਅਸੀਂ ਕਿਉਂ ਨਹੀਂ ਅੱਜ ਤੱਕ ਗੱਲ ਕੀਤੀ ਕਿ ਪਾਕਿਸਤਾਨ ਨੂੰ ਇੱਕ ਟੈਰਰਿਸਟ ਜਿਹੜੀ ਸਟੇਟ ਹੈ, ਇੱਕ ਟੈਰਰਿਸਟ ਕੰਟਰੀ ਜਿਹੜਾ ਬਾਕੀ ਕੰਟਰੀ ਦੇ ਨਾਲ ਰਲ ਕੇ ਉਹਨੂੰ ਇਹ ਐਲਾਨਣਾ ਚਾਹੀਦਾ, ਤਾਂ ਕਿ ਇਹ ਦੁਬਾਰਾ ਇਹੋ ਜਿਹੀ ਕੋਈ ਗੱਲ ਨਾ। ਉੱਥੋਂ ਦੀ I S I ਦੀ ਨਕੇਲ ਕੱਸਣੀ ਚਾਹੀਦੀ ਹੈ ਤੇ ਜਿਹੜੀ ਹਮੇਸ਼ਾ ਹੀ ਹਿੰਦੁਸਤਾਨ ਦੇ ਵਿੱਚ ਥਰੂ ਪੰਜਾਬ ਜਾਂ through J and K proxy war ਲੜ ਰਹੀ ਆ, ਉਹਨਾਂ ਚੀਜ਼ਾਂ ਦਾ ਸਾਨੂੰ ਹਮੇਸ਼ਾ ਲਈ ਖਾਤਮਾ ਕਰਨਾ ਚਾਹੀਦਾ। ਔਰ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਇੱਥੇ ਡਰੋਨ ਦੇ ਨਾਲ ਅਟੈਕ ਕੀਤੇ ਜਾਂ ਹੋਰ ਕੀਤੇ, ਉਹਨਾਂ ਦਾ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਸੀ ਹਿੰਦੁਸਤਾਨ ਦੀਆਂ ਫੌਜਾਂ ਦਾ, ਉਹਨੂੰ ਸ਼ਲਾਘਾ ਕਰਦੇ ਹਾਂ, ਉਹਦਾ ਧੰਨਵਾਦ ਵੀ ਕਰਦੇ ਹਾਂ। ਔਰ ਸਾਨੂੰ ਮਾਣ ਆ ਕਿ ਆਪਣੀਆਂ ਫੌਜਾਂ ਜਿਹੜੀਆਂ ਨੇ, ਇਹਨਾਂ ਨੇ ਪਾਕਿਸਤਾਨ ਦਾ ਮੂੰਹ ਮੋੜ ਕੇ ਰੱਖ ਦਿੱਤਾ। ਨਾਲ ਇਹ ਵੀ ਸਾਡੀ ਡਿਮਾਂਡ ਆ ਕਿ ਅਗਨੀਵੀਰ ਜਿਹੜਾ ਉਹ ਬੰਦ ਕਰਕੇ ਰੈਗੂਲਰ ਫੌਜ ਦੀ ਭਰਤੀ ਹੋਣੀ ਚਾਹੀਦੀ ਆ। ਰੈਗੂਲਰ ਜਿਹੜੀ ਆ, ਅੱਜ ਟ੍ਰਿਬਿਊਨ ਦੇ ਵਿੱਚ ਨਿਊਜ਼ ਲੱਗੀ ਆ ਕਿ ਜਿਹੜੇ ਕਾਫੀ ਥਾਵਾਂ ਤੇ ਜੋ ਚਾਹੁੰਦੀ ਸੀ ਆਰਮੀ, ਉਹ ਅਸੀਂ ਨਹੀਂ ਕਰ ਸਕੇ। ਉਹ ਜਿਹੜੇ ਸੈਂਸਿਟਿਵ ਇਹੋ ਜਿਹੇ ਇਸ਼ੂਜ਼ ਨੇ, ਇਹ ਰਿਜ਼ੋਲਵ ਹੋਣੇ ਚਾਹੀਦੇ, ਸੋਲਵ ਹੋਣੇ ਚਾਹੀਦੇ ਆ। ਔਰ ਦੇਸ਼ ਦੀ ਜਿਹੜੀ ਆਰਮੀ ਆ, ਇਹਨੂੰ ਵੱਧ ਤੋਂ ਵੱਧ ਫੰਡਿੰਗ ਕਰਕੇ, ਬਜਟ ਹੋਰ ਵੱਧ ਕਰਕੇ ਸਾਨੂੰ ਦੇਸ਼ ਦੀ ਸਰਹੱਦਾਂ ਨੂੰ ਹੋਰ ਮਜ਼ਬੂਤ ਕਰਨਾ ਪਏਗਾ। ਸਾਨੂੰ ਕਰਨਾ ਪਏਗਾ ਕਿ ਜਿਹੜੇ ਪਾਕਿਸਤਾਨ ਡਰੋਨ ਭੇਜ ਕੇ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ 'ਚ ਜਾਂ ਜੇ ਐਂਡ ਕੇ 'ਚ ਜਿਹੜਾ ਅਸਲਾ ਨਜਾਇਜ਼ ਭੇਜ ਦਿਆ, ਡਰੱਗ ਭੇਜ ਦਿਆ, ਉਹਨਾਂ ਲਈ ਇਹੋ ਜਿਹਾ ਸਿਸਟਮ ਲਾ ਕੇ ਕਿ ਜਦੋਂ ਉਹ ਡਰੋਨ ਪਾਕਿਸਤਾਨ ਤੋਂ ਚੱਲਣ, ਇਮੀਡੀਏਟਲੀ ਉਹ ਸੁੱਟ ਲੈਣੇ ਚਾਹੀਦੇ ਆ।
ਡਾਕਟਰ ਸਾਹਿਬ, ਤੁਸੀਂ ਇੱਥੇ
ਦੇਖੋ, ਇਹ ਜਿਹੜੀ ਇਹ ਜਿਹੜੀ ਜਿਸ ਵੇਲੇ ਉਸ ਵੇਲੇ ਦੀ ਜਿਹੜੀ ਲੜਾਈ ਦੀ ਗੱਲ ਹੁੰਦੀ ਹੈ, ਔਰ ਮੇਰੇ ਖਿਆਲ ਹੈ ਕਿ ਆਰਮੀ ਨੇ ਉਹਨਾਂ ਨੂੰ ਟਾਈਮ ਵੀ ਦਿੱਤਾ ਸੀ ਕਿ ਇਹ ਜਿਹੜੇ ਉੱਥੋਂ ਕੱਢੋ, ਔਰ ਕਾਫੀ ਸਮਾਨ ਉੱਥੋਂ ਟਰੈਕਟਰ ਜਾਂ ਟਰੈਕਟਰ ਤੋਂ ਉੱਥੇ ਕਦੀ ਤਾਰ ਤੋਂ ਪਾਰ ਰੱਖਿਆ ਨਹੀਂ ਜਾਂਦਾ, ਹਲਾਂ ਨਹੀਂ ਰੱਖੀਆਂ ਜਾਂਦੀਆਂ। ਜਿਹੜੀ ਕੋਈ ਬਾਕੀ ਛੋਟੇ ਮੋਟੇ ਸਮਾਨ ਸੀ, ਜਿੱਦਾਂ ਟਿਊਬਵੈੱਲ ਸਾਡੇ ਲੱਗੇ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਨੇ ਕੀਤਾ। ਪਰ ਨਾਲ ਦੀ ਨਾਲ ਡਿਊਰਿੰਗ ਆਰਮੀ ਵੀ ਜਦੋਂ ਗਈ ਆ, ਚਾਰ ਦਿਨ ਬਾਅਦ ਉਹਨਾਂ ਨੇ ਫਿਰ ਅਲਾਉ ਕਰ ਦਿੱਤਾ ਸੀ ਕਿ ਆਪਣੀ ਜਾ ਕੇ ਖੇਤਾਂ ਨੂੰ ਪਾਣੀ ਲਾਓ ਔਰ ਆਪਣੀ ਜ਼ਮੀਨਾਂ ਨੂੰ ਕੀਤਾ ਜੇ। ਇਹੋ ਜਿਹੀ ਜਿਹੜੀ ਚੀਜ਼ਾਂ ਨੇ, ਛੋਟੀਆਂ ਚੀਜ਼ਾਂ, ਜਦੋਂ ਦੇਸ਼ ਦੀ ਵੱਡੀ ਗੱਲ ਹੋਏ ਇਹ ਬਹੁਤ ਛੋਟੀਆਂ ਹੁੰਦੀਆਂ। ਉਹਦੇ 'ਚ ਇਹ ਜ਼ਰੂਰ ਹੈ ਕਿ ਜੇ ਕਿਸਾਨਾਂ ਨੂੰ ਉਹਦੇ 'ਚ ਹੋਈ ਹੈ, ਉਹਦੇ 'ਚ ਕੰਪਨਸੇਟ ਕੀਤਾ ਜਾਏ ਔਰ ਕਿਸਾਨੀ ਜਿਹੜੀ ਆ ਜੋ ਉਹਨਾਂ ਦਾ ਨੁਕਸਾਨ ਹੈ ਉਹਨਾਂ ਨੂੰ ਕੀਤਾ ਜਾਏ। ਨਾਲ ਹੀ ਮੇਰੀ ਇਹ ਵੀ ਡਿਮਾਂਡ ਹੈ ਕਿ ਅਸੀਂ ਬਾਰਡਰ ਦੇ ਉੱਤੇ ਹਾਂ, ਪੰਜਾਹ ਕਿਲੋਮੀਟਰ ਤੱਕ ਬੀਐਸਐਫ ਕੋਲ ਏਰੀਆ।
ਪਠਾਨਕੋਟ ਉਹਦੇ ਚ ਆ ਜਾਂਦਾ। ਕਿਉਂ ਨਹੀਂ ਸਾਨੂੰ ਇਨਸੈਂਟਿਵ ਦਿੱਤੇ ਜਾਂਦੇ? ਕਿਉਂ ਨਹੀਂ ਸਾਡੀਆਂ ਸੜਕਾਂ ਜਿਹੜੀਆਂ ਉਹਨਾਂ ਨੂੰ ਚੌੜੀਆਂ ਕੀਤਾ ਜਾਂਦਾ? ਕਿਉਂ ਨਹੀਂ ਸਾਡੇ ਜਿਹੜੇ ਸਕੂਲ ਨੇ, ਜਿੱਥੇ ਟੀਚਰ ਨਹੀਂ ਜਾਣਾ ਚਾਹੁੰਦੇ, ਉੱਥੇ ਕਿਉਂ ਨਹੀਂ ਗਵਰਨਮੈਂਟ ਆਫ ਇੰਡੀਆ ਉਹ ਐਜੂਕੇਸ਼ਨ ਦਾ ਸਪੈਸ਼ਲ ਪੈਕੇਜ ਦੇ ਕੇ ਉਹਨੂੰ ਕਿਉਂ ਨਹੀਂ ਅੱਗੇ ਲੈ ਕੇ ਜਾਂਦੀ? ਜਿਹੜੇ ਹਸਪੀਟਲ ਨੇ, ਕਿਉਂ ਨਹੀਂ ਸਪੈਸ਼ਲ ਪੈਕੇਜ ਦੇ ਕੇ ਬਾਰਡਰ ਦੇ ਏਰੀਆ ਤੇ, ਮੈਂ ਇਕੱਲੇ ਪੰਜਾਬ ਦੀ ਗੱਲ ਕਰਦਾ, ਪੂਰੇ ਹਿੰਦੁਸਤਾਨ ਦੇ ਬਾਰਡਰ ਦੀ ਗੱਲ ਕਰਦਾ, ਉਹਨਾਂ ਨੂੰ ਹੈਲਥ ਸਿਸਟਮ ਨੂੰ ਇੱਥੇ ਸਟਰੋਂਗ ਕਰਨਾ ਚਾਹੀਦਾ। ਇੱਥੇ ਜਿਹੜੀ Border Area Development Programme scheme ਸੀਗੀ, ਦੋ ਹਜ਼ਾਰ ਵੀਹ ਚ ਇਸ ਬੀਜੇਪੀ ਦੀ ਸਰਕਾਰ ਨੇ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਨੂੰ ਖਤਮ ਕਰ ਦਿੱਤਾ। ਉਹਦੇ ਜਿਹੜੇ ਪੈਸੇ ਹੁੰਦੇ ਉਹ ਵੀ ਬੰਦ ਹੋ ਗਏ। ਇਹ ਸਾਰੀਆਂ ਚੀਜ਼ਾਂ ਨੇ। ਜਿਹੜਾ ਬਾਰਡਰ ਦੇ ਥਰੂ ਬਾਰਡਰ ਜਿਹੜਾ, ਇਹਦੇ ਉੱਤੇ ਇੰਡਸਟਰੀ ਦੇਣੀ ਚਾਹੀਦੀ ਹੈ। ਇਹਦੇ ਉੱਤੇ ਜਿਵੇਂ ਹਿੱਲ ਸਟੇਟਸ ਨੂੰ ਇਨਸੈਂਟਿਵ ਦਿੱਤੇ ਗਏ ਸੀ, ਟੈਕਸ ਫ੍ਰੀ ਕੀਤਾ ਗਿਆ ਸੀ, ਇੱਥੇ ਕੀਤੇ ਜਾਣ ਤਾਂ ਕਿ ਸਾਡੇ ਜਿਹੜੇ ਜਵਾਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।